ਸਤਿ ਸ਼੍ਰੀ ਅਕਾਲ ਜੀ, ਮੈਂ Dietitian Gurdeep ਤੇ ਅੱਜ ਆਪਾਂ ਡਿਸਕਸ ਕਰਾਂਗੇ ਕਿ ਇੱਕ ਐਵਰੇਜ ਇੰਡੀਅਨ ਲੇਡੀ ਨੂੰ ਪੂਰੇ ਦਿਨ ਦੇ ਵਿੱਚ ਕੀ ਕੀ ਤੇ ਕਿੰਨਾ ਕਿੰਨਾ ਖਾਣਾ ਚਾਹੀਦਾ ਹੈ, ਤਾਂ ਕਿ ਉਹਦੀਆਂ ਸਾਰੀਆਂ ਡਾਈਟਰੀ ਰਿਕੁਆਇਰਮੈਂਟਸ, ਯਾਨੀ ਕਿ ਰਿਕਮੈਂਡਡ ਡਾਈਟਰੀ ਅਲਾਉਂਸਸ ਨੇ ਜਿਹੜੇ, ਉਹ ਪੂਰੇ ਹੋ ਸਕਣ। ਆਪਾਂ ਇੱਥੇ ਜਿਹੜੀ ਲੇਡੀ ਦੀ ਗੱਲ ਕਰ ਰਹੇ ਹਾਂ, ਉਹ ਸੈਡੈਂਟਰੀ ਵਰਕਰ ਹੈ। ਉਹਦੀ ਉਮਰ 19 ਤੋਂ 39 ਸਾਲ ਹੈ, ਭਾਰ ਤਕਰੀਬਨ 55 ਕਿਲੋ ਤੇ ਹਾਈਟ ਤਕਰੀਬਨ 5 ਫੁੱਟ 3.5 ਇੰਚ। ਤੇ ਇਹ ਬਿਲਕੁਲ ਹੈਲਦੀ ਹੈ, ਨਾ ਪ੍ਰੈਗਨੈਂਟ ਹੈ, ਨਾ ਹੀ ਬੱਚੇ ਨੂੰ ਦੁੱਧ ਪਿਲਾ ਰਹੀ ਹੈ। ਸਿਡੈਂਟਰੀ ਵਰਕਰ ਉਹਨਾਂ ਲੋਕਾਂ ਨੂੰ ਕਹਿੰਦੇ ਨੇ ਜਿਹੜੇ ਬਹੁਤ ਹਲਕਾ ਕੰਮ ਕਰਦੇ ਨੇ, ਜਿਵੇਂ housewives, teachers, tailors, peons, office workers ਜਾਂ ਕੰਪਿਊਟਰ ਤੇ ਬੈਠ ਕੇ ਕੋਈ ਵੀ ਕੰਮ ਕਰਨ ਵਾਲੀਆਂ ਲੇਡੀਜ਼। ਇਹ ਪਲਾਨ ਬਿਲਕੁਲ ਬੇਸਿਕ ਪਲਾਨ ਹੈ, ਯਾਨੀ ਕਿ ਘੱਟ ਤੋਂ ਘੱਟ ਖਰਚੇ ਦੇ ਵਿੱਚ ਕਿਵੇਂ ਪੂਰੇ ਦਿਨ ਦੀਆਂ ਖੁਰਾਕੀ ਜ਼ਰੂਰਤਾਂ ਨੂੰ ਪੂਰਾ ਕੀਤਾ ਜਾ ਸਕੇ। ਇਸ ਖੁਰਾਕ ਦੇ ਵਿੱਚ ਚੀਨੀ ਨਹੀਂ ਹੈਗੀ, ਤਾਂ ਜੇ ਤੁਸੀਂ ਚੀਨੀ ਖਾਂਦੇ ਹੋ 3-4 ਚਮਚ, ਤਾਂ ਇਹਦੇ ਚੋਂ ਤੁਸੀਂ ਇੱਕ ਫੁਲਕਾ ਘੱਟ ਕਰ ਸਕਦੇ ਹੋ। ਇਹ ਖੁਰਾਕ ਟੋਟਲੀ ਘਰ ਦਾ ਖਾਣਾ ਹੈ, ਇਹਦੇ ਵਿੱਚ ਕੋਈ ਚੀਨੀ ਨਹੀਂ ਹੈਗੀ ਤੇ ਨਾ ਹੀ ਕੋਈ ਬਿਸਕਿਟ ਰਸ ਵਗੈਰਾ ਨੇ। ਇਸ ਕਰਕੇ ਹੋ ਸਕਦਾ ਤੁਹਾਨੂੰ ਲੱਗੇ ਕਿ ਅਸੀਂ ਇੰਨਾ ਤਾਂ ਖਾ ਹੀ ਨਹੀਂ ਸਕਦੇ ਹੈਗੇ, ਪਰ ਜੇ ਤੁਸੀਂ 2-3 ਚਮਚ ਚੀਨੀ ਦੇ ਖਾ ਲੈਂਦੇ ਹੋ ਜਾਂ ਮਿੱਠੀ ਚਾਹ ਪੀਂਦੇ ਹੋ, ਤਾਂ ਇਹਦੇ ਵਿੱਚੋਂ ਤੁਸੀਂ ਇੱਕ ਰੋਟੀ ਮਾਈਨਸ ਕਰ ਸਕਦੇ ਹੋ, ਉਨੀ ਤੁਹਾਡੀ ਖੁਰਾਕ ਹੋਊਗੀ ਇਹਦੇ 'ਚ। ਇਹ ਖੁਰਾਕ ਮੈਂ ਤੁਹਾਨੂੰ ਤਿੰਨ ਟਾਈਮ ਦੇ ਖਾਣੇ ਦੇ ਵਿੱਚ ਵੰਡ ਕੇ ਦੱਸ ਰਹੀ ਹਾਂ। ਸਵੇਰੇ ਇਹਦੇ ਵਿੱਚ ਇੱਕ ਮੁੱਠੀ ਤਕਰੀਬਨ, ਬੰਦ ਮੁੱਠੀ ਦੇ ਵਿੱਚ ਜਿੰਨੇ ਕੁ ਨਟਸ ਜਾਂ ਨਟਸ ਤੇ ਸੀਡਸ ਆ ਜਾਂਦੇ ਨੇ, ਉਹ ਨੇ, ਤੇ ਸ਼ਾਮ ਨੂੰ ਇੱਕ ਕੱਪ ਚਾਹ ਦਾ ਹੈ। ਜਿਹੜਾ ਅਸੀਂ ਚਾਹ ਦਾ ਕੱਪ ਲਿਆ ਹੈ, ਉਹਦੇ 'ਚ 50 ml ਦੁੱਧ ਪਾਇਆ ਹੈ, ਮਿੱਠਾ ਨਹੀਂ ਪਾਇਆ ਹੋਇਆ। ਜਿੰਨੇ ਅਸੀਂ ਪੂਰੇ ਦਿਨ 'ਚ ਗ੍ਰੇਨਸ ਖਾਂਦੇ ਹਾਂ, ਜੇ ਉਹਦੇ ਵਿੱਚੋਂ ਅੱਧੇ ਸਾਬਤ ਹੋਣ ਤਾਂ ਬੈਟਰ ਹੁੰਦਾ ਹੈ। ਤਾਂ ਜੇ ਅਸੀਂ ਆਪਣਾ ਬ੍ਰੇਕਫਾਸਟ ਹੋਲ ਗ੍ਰੇਨਸ ਦਾ ਕਰਨਾ ਹੈ, ਤਾਂ ਅਸੀਂ 60 ਗ੍ਰਾਮ ਕੋਈ ਵੀ ਅਨਾਜ ਲੈ ਕੇ ਉਹਨਾਂ ਨੂੰ ਭਿਉਂ ਕੇ, ਉਬਾਲ ਕੇ, ਤੇ ਨਾਲ ਹੀ ਉਹਨਾਂ ਦੇ ਚਾਹੇ ਅਸੀਂ ਕੋਈ ਵੀ 30 ਗ੍ਰਾਮ ਦਾਲ ਜਾਂ ਚਨੇ ਵਗੈਰਾ ਭਿਉਂ ਕੇ, ਉਹ ਵੀ ਉਬਾਲ ਕੇ ਉਹਨਾਂ ਦਾ ਸੈਲਡ ਬਣਾ ਕੇ ਖਾ ਸਕਦੇ ਹਾਂ। ਜੇ ਅਸੀਂ ਰੋਟੀ ਖਾਣੀ ਹੈ ਤਾਂ ਦੋ ਰੋਟੀਆਂ ਤੇ ਨਾਲ ਦਾਲ ਦੀ ਇੱਕ ਕੌਲੀ ਹੋ ਜਾਏਗੀ। ਤੇ ਜਿਹੜੇ ਵੇਟਸ ਐਂਡ ਮੈਜਰਸ ਨੇ, ਇਹਦੀ ਇੱਕ ਮੇਰੀ ਪਹਿਲਾਂ ਵੀਡੀਓ ਹੈਗੀ ਹੈ, ਤੁਸੀਂ ਉਹਦੇ ਤੇ ਦੇਖ ਸਕਦੇ ਹੋ ਕਿ ਇੱਕ ਕੌਲੀ ਦਾਲ ਦੀ ਦਾ ਕੀ ਮਤਲਬ ਹੁੰਦਾ ਹੈ ਤੇ ਇੱਕ ਰੋਟੀ ਵਾਸਤੇ ਸਾਨੂੰ ਕਿੰਨਾ ਆਟਾ ਚਾਹੀਦਾ ਹੈ, ਇਹ ਸਾਰੀਆਂ ਚੀਜ਼ਾਂ। ਇਹਦੇ ਨਾਲ ਅਸੀਂ 150 ਗ੍ਰਾਮ ਸਬਜ਼ੀਆਂ ਖਾਣੀਆਂ ਨੇ ਬ੍ਰੈਕਫਾਸਟ ਦੇ ਵਿੱਚ, ਜਿਹਦੇ ਵਿੱਚੋਂ 50 ਗ੍ਰਾਮ ਹਰੀਆਂ ਪੱਤੇਦਾਰ ਸਬਜ਼ੀਆਂ ਹੋਣੀਆਂ ਚਾਹੀਦੀਆਂ ਨੇ। ਇਹ ਆਪਾਂ ਚਟਨੀ ਦੇ ਫਾਰਮ ਦੇ ਵਿੱਚ ਜਾਂ ਰੋਟੀਆਂ ਦੇ ਵਿੱਚ ਸਟੱਫ ਕਰਕੇ ਖਾ ਸਕਦੇ ਹਾਂ। ਤੇ 100 ਗ੍ਰਾਮ ਸਬਜ਼ੀ ਅਸੀਂ ਇੱਕ ਕੌਲੀ ਸਬਜ਼ੀ ਦੀ ਜਾਂ ਸੈਲਡ ਦੇ ਤਰ੍ਹਾਂ ਉਹਨੂੰ ਹੋਲ ਗ੍ਰੇਨਸ ਦੇ ਵਿੱਚ ਕੱਟ ਕੇ ਸੈਲਡ ਦੇ ਨਾਲ ਖਾ ਸਕਦੇ। ਇਹ ਸਾਰਾ ਕੁਝ ਅਸੀਂ 10 ਕੁ ਵਜੇ ਤੱਕ ਖਾ ਲਈਏ ਤਾਂ ਬੈਟਰ ਹੈ। ਤੇ ਲੰਚ ਸਾਡਾ 1 ਤੋਂ 2 ਦੇ ਵਿੱਚ ਹੋਊਗਾ। ਦੁਪਹਿਰ ਨੂੰ ਅਸੀਂ 80 ਗ੍ਰਾਮ ਸੀਰੀਅਲਸ, ਯਾਨੀ ਕਿ 2.5 ਤੋਂ 3 ਤੱਕ ਰੋਟੀਆਂ ਤੇ 20 ਗ੍ਰਾਮ ਦਾਲ ਜਾਂ ਮੀਟ ਲੈ ਸਕਦੇ ਹਾਂ।
200 ਗ੍ਰਾਮ ਅਸੀਂ ਸਬਜ਼ੀ ਖਾਣੀ ਹੈ, ਜਿਹਦੇ ਵਿੱਚੋਂ 50 ਗ੍ਰਾਮ ਹਰੀਆਂ ਪੱਤੇਦਾਰ ਸਬਜ਼ੀਆਂ ਹੋਣ ਤੇ ਦਹੀਂ 150 ml ਲੈ ਸਕਦੇ ਹਾਂ। ਦਹੀਂ ਅਸੀਂ ਡਿਵਾਈਡ ਵੀ ਕਰ ਸਕਦੇ ਹਾਂ, ਜਿਵੇਂ ਦੁਪਹਿਰ ਨੂੰ ਰਾਇਤਾ ਬਣਾ ਲਿਆ ਤੇ ਸਵੇਰੇ 100 ਗ੍ਰਾਮ ਦਹੀਂ ਅਸੀਂ ਲੈ ਸਕਦੇ ਹਾਂ। ਇਸ ਤੋਂ ਇਲਾਵਾ ਲੰਚ ਦੇ ਵਿੱਚ ਅਸੀਂ 10 ਕੁ gram nuts and oil seeds ਲੈ ਸਕਦੇ ਹਾਂ, ਚਮਚਾ ਡੇਢ ਚਮਚਾ ਤੇਲ ਲੈ ਸਕਦੇ ਹਾਂ, ਜਿਹਦੇ ਨਾਲ ਅਸੀਂ ਤੜਕਾ ਲਾ ਸਕਦੇ ਹਾਂ ਜਾਂ ਜੇ ਸੈਲਡ ਖਾਣਾ ਹੈ ਤਾਂ ਉਹਦੇ ਵਿੱਚ ਫਲੇਵਰ ਵਾਸਤੇ ਉੱਪਰੋਂ ਦੀ ਪਾ ਸਕਦੇ ਹਾਂ। ਲੰਚ ਦੇ ਐਂਡ ਵਿੱਚ ਅਸੀਂ 50 ਗ੍ਰਾਮ ਫਰੂਟ ਖਾ ਸਕਦੇ ਹਾਂ ਤੇ ਜੇ ਤੁਸੀਂ ਕੈਲਰੀ ਕੌਨਸ਼ੀਅਸ ਹੋ ਤਾਂ ਇਹ ਸਾਰਾ ਕੁਝ ਸਾਨੂੰ ਤਕਰੀਬਨ 750 ਕੈਲਰੀਜ਼ ਦਊਗਾ। ਰਾਤ ਦਾ ਖਾਣਾ ਸਾਨੂੰ 8 ਵਜੇ ਤੱਕ ਖਤਮ ਕਰ ਲੈਣਾ ਚਾਹੀਦਾ ਹੈ। ਇਹਦੇ ਵਿੱਚ ਅਸੀਂ ਸਿਰਫ 50 ਗ੍ਰਾਮ ਸਬਜ਼ੀਆਂ ਖਾਣੀਆਂ ਨੇ, ਇੰਨੀਆਂ ਤਾਂ ਅਸੀਂ ਸੈਲਡ 'ਚ ਹੀ ਖਾ ਸਕਦੇ ਹਾਂ। ਦੋ ਫੁਲਕੇ ਖਾਣੇ ਨੇ ਤੇ 15 ਗ੍ਰਾਮ ਸਾਨੂੰ, ਯਾਨੀ ਕਿ ਅੱਧੀ ਕੌਲੀ ਦਾਲ ਦੀ ਤੇ 100 ਗ੍ਰਾਮ ਦਹੀਂ। ਜੇ ਅਸੀਂ ਦਹੀਂ ਰਾਤ ਨੂੰ ਨਹੀਂ ਖਾਣਾ ਤਾਂ ਅਸੀਂ ਦਾਲ ਖਾ ਸਕਦੇ ਹਾਂ ਜ਼ਿਆਦਾ, ਠੀਕ ਹੈ, ਤਾਂ ਇੱਕ ਕਟੋਰੀ ਦਾਲ ਦੀ ਹੋਰ ਐਡ ਕਰ ਲਓ ਇਹਦੇ ਵਿੱਚ ਤੇ ਡਿਨਰ ਨੂੰ ਵੀ ਅਸੀਂ 50 ਗ੍ਰਾਮ ਫਰੂਟ ਦੇ ਨਾਲ ਖਤਮ ਕਰਨਾ। ਇਸ ਡਾਈਟ ਦੇ ਵਿੱਚ ਜਿਹੜਾ ਬ੍ਰੈਕਫਾਸਟ ਹੈ ਉਹ ਸਾਨੂੰ 470 ਕੈਲਰੀਜ਼ ਦਊਗਾ, ਜਿਹੜਾ ਡਿਨਰ ਹੈ ਉਹ 415 ਕੈਲਰੀਜ਼ ਦਊਗਾ ਤੇ ਪੂਰੇ ਦਿਨ ਦੀਆਂ ਕੈਲਰੀਜ਼ ਤਕਰੀਬਨ 1650 ਹੋ ਜਾਂਦੀਆਂ ਨੇ। ਕਿਉਂਕਿ ਅਸੀਂ ਹਰ ਰੋਜ਼ ਇੱਕੋ ਚੀਜ਼ ਨਹੀਂ ਖਾਂਦੇ, ਬਦਲ ਬਦਲ ਕੇ ਖਾਂਦੇ ਹਾਂ, ਤਾਂ ਇੱਕ ਰੋਟੀ ਇੱਕ ਕੌਲੀ ਚਾਵਲ ਦੇ ਬਰਾਬਰ ਹੈ। ਜੇ ਅਸੀਂ ਇੱਕ ਇਡਲੀ ਖਾਂਦੇ ਹਾਂ ਵੱਡੇ ਸਾਈਜ਼ ਦੀ, ਉਹ ਵੀ ਇੱਕ ਰੋਟੀ ਦੇ ਬਰਾਬਰ ਹੈ। ਜੇ ਅਸੀਂ ਮੀਡੀਅਮ ਸਾਈਜ਼ ਦੀ ਇਡਲੀ ਖਾਂਦੇ ਹਾਂ ਤਾਂ ਅਸੀਂ ਡੇਢ ਇਡਲੀਆਂ ਇੱਕ ਰੋਟੀ ਦੇ ਬਰਾਬਰ ਮੰਨ ਸਕਦੇ ਹਾਂ। ਜੇ ਅਸੀਂ ਇੱਕ ਪਰੌਂਠਾ ਖਾਂਦੇ ਹਾਂ ਜਿਹਨੂੰ ਅੱਧਾ ਕੁ ਚਮਚ ਤੇਲ ਲਾ ਲਿਆ ਤਾਂ ਉਹ ਡੇਢ ਰੋਟੀ ਦੇ ਬਰਾਬਰ ਹੋ ਜਾਊਗਾ। ਇੱਕ ਵੱਡਾ ਡੋਸਾ ਹੈ ਜਿਹੜਾ, ਉਹ ਅੱਧਾ ਇੱਕ ਰੋਟੀ ਦੇ ਬਰਾਬਰ ਹੋ ਜਾਏਗਾ ਤੇ ਜੇ ਛੋਟਾ ਖਾਂਦੇ ਹਾਂ ਉਹ ਇੱਕ ਰੋਟੀ ਦੇ ਬਰਾਬਰ ਹੀ ਹੋਊਗਾ। ਇੱਕ ਵੜਾ ਵੀ ਇੱਕ ਰੋਟੀ ਦੇ ਬਰਾਬਰ ਹੈ ਤੇ ਜੇ ਅਸੀਂ ਇੱਕ ਕੌਲੀ ਦਾਲ ਦੀ 50 ਗ੍ਰਾਮ ਮੀਟ ਜਾਂ ਇੱਕ ਅੰਡੇ ਦੇ ਬਰਾਬਰ ਮੰਨ ਲਈ ਜਾਂਦੀ ਹੈ। ਜੇ ਅਸੀਂ ਪਤਲੀ ਕੋਈ ਚੀਜ਼ ਬਣਾਉਂਦੇ ਹਾਂ, ਜਿਵੇਂ ਸਾਂਬਰ ਹੈ, ਤਾਂ ਉਹ ਡੇਢ ਕੌਲੀ ਜਾਂ ਦੋ ਕੌਲੀ ਹੋ ਜਾਏਗਾ, ਤਾਂ ਉਹ ਇੱਕ ਕੌਲੀ ਦੇ ਬਰਾਬਰ ਆਊਗਾ। ਤੇ ਜੇ ਕੋਈ ਚੀਜ਼ ਗਾੜ੍ਹੀ ਹੈ, ਜਿਵੇਂ ਚਨਾ ਮਸਾਲਾ ਹੋ ਗਿਆ, ਉਹ ਸਾਡਾ ਪੌਣੀ ਇੱਕ ਕੌਲੀ ਹੋਈ ਹੈ ਜਿਹੜੀ, ਉਹ ਇੱਕ ਕੌਲੀ ਦੇ ਬਰਾਬਰ ਚਲੀ ਜਾਊ। ਇਹ ਖੁਰਾਕ ਸਾਨੂੰ 1660 ਕੈਲਰੀਜ਼ ਤੇ ਤਕਰੀਬਨ 57 ਗ੍ਰਾਮ ਕਰੂਡ ਪ੍ਰੋਟੀਨ ਦਊਗੀ। ਆਉਣ ਵਾਲੀਆਂ ਵੀਡੀਓਜ਼ ਬਾਰੇ ਆਪਣੀਆਂ ਸੁਜੈਸ਼ਨਸ ਤੁਸੀਂ ਕਮੈਂਟਸ 'ਚ ਲਿਖ ਸਕਦੇ ਹੋ। ਜੇ ਤੁਸੀਂ ਡਾਈਟ ਕੌਨਸ਼ੀਅਸ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਜੇ ਤੁਹਾਨੂੰ ਇਹ ਵੀਡੀਓ ਅੱਛੀ ਲੱਗੀ ਤਾਂ ਇਹਨੂੰ ਲਾਈਕ ਕਰੋ ਤੇ ਜੇ ਤੁਹਾਨੂੰ ਲੱਗਦਾ ਤੁਹਾਡੇ ਕਿਸੇ ਫੈਮਿਲੀ ਜਾਂ ਫਰੈਂਡਸ ਕਿਸੇ ਦੇ ਕੰਮ ਆ ਸਕਦੀ ਹੈ ਤਾਂ ਉਹਨਾਂ ਨੂੰ ਸ਼ੇਅਰ ਵੀ ਕਰ ਸਕਦੇ ਹੋ। ਧੰਨਵਾਦ।